ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ।
ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੀ ਗੋਲੀ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੀ ਗੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤਿਹੱਤਰ ਤੇ ਛੇ ਸੌ ਚੁਹੱਤਰ ਅੰਗ ਦੇ ਉੱਤੇ ਸੁਭਾਏਮਾਨ।
ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਨਾਇਕ ਦਾ ਭਾਵ ਹੁੰਦਾ ਆਗੂ, ਕਿ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਸੰਬੋਧਨ ਹੋ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਤੁਸੀਂ ਹੀ ਸਾਰੇ ਪਰਮਾਤਮਾ, ਤੁਸੀਂ ਹੀ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ, ਤੁਸੀਂ ਦਾਤੇ ਹੋ। ਠਾਕੁਰ ਦਾ ਭਾਵ ਵੀ ਪਰਮਾਤਮਾ ਹੀ ਹੁੰਦਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਜਿਹੜਾ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਨਾਇਕ ਜਿਹੜਾ ਸਾਰਿਆਂ ਦਾ ਆਗੂ ਹੈ, ਖਸਮ ਹਮਾਰੇ, ਕਿ ਤੁਸੀਂ ਸੱਚੇ ਪਾਤਸ਼ਾਹ ਜੀ ਸਾਰਿਆਂ ਦੀ ਪਾਲਣਾ ਕਰਨ ਵਾਲੇ ਹੋ, ਤੁਸੀਂ ਹੀ ਸਾਡੇ ਆਗੂ ਹੋ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਧਾਰੇ। ਬਾਰਿਕ ਹੁੰਦਾ ਬੱਚਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਨਿਮਖ ਨਿਮਖ, ਭਾਵ ਕਿ ਅੱਖ ਝਮਕਣ ਦੇ ਸਮੇਂ ਵਿੱਚ ਵੀ ਤੁਸੀਂ ਸਾਡੀ ਪਾਲਣਾ ਕਰਦੇ ਹੋ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਧਾਰੇ। ਕਹਿੰਦੇ ਜਿਵੇਂ ਮਾਂ ਆਪਣੇ ਪੁੱਤ ਦੀ ਰੱਖੀ ਰਾਖੀ ਕਰਦੀ ਹੈ ਨਾ, ਪਾਲਣਾ ਕਰਦੀ ਹੈ, ਇਸੇ ਤਰ੍ਹਾਂ ਹੀ ਜਿਹੜਾ ਪਰਮਾਤਮਾ ਹੈ ਉਹ ਵੀ ਸਾਡੀ ਪਾਲਣਾ ਕਰਦਾ ਹੈ। ਅਸੀਂ ਉਹਦੇ ਸਾਰੇ ਬੱਚੇ ਆ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਪਰਮਾਤਮਾ ਦਾ ਨਹੀਂ ਹਾਂ। ਸਾਰੇ ਅਸੀਂ ਉਸੇ ਇੱਕ ਪਰਮਾਤਮਾ ਦੇ ਹੈ, ਪਰ ਉਹਦੇ ਗੁਣ ਗਾਉਣੇ ਚਾਹੀਦੇ ਹੈ। ਉਹਦੇ ਗੁਣ ਗਾਈ ਜਾਈਏ, ਗੁਣ ਗਾਈ ਜਾਈਏ, ਪਰ ਉਹਦਾ ਇਹ ਨਹੀਂ ਹੈ ਕਿ ਅਸੀਂ ਉਹਦਾ ਅੰਤ ਪਾ ਲਾਂਗੇ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜਿਹਬਾ ਏਕ ਕਵਨ ਗੁਣ ਕਹੀਐ। ਕਹਿੰਦੇ ਆ ਇੱਕ ਜੀਭ ਸੱਚੇ ਪਾਤਸ਼ਾਹ ਤੇਰੇ ਕਿੰਨੇ ਕੁ ਗੁਣ ਗਾ ਸਕਦੀ ਹੈ, ਕਿਉਂਕਿ ਤੂੰ ਤੇ ਗੁਣਾਂ ਦਾ ਸਾਗਰ ਹੈ। ਜੇ ਤੇ ਇੱਕ ਅੱਧਾ ਗੁਣ ਹੋਵੇ ਤੇਰੇ 'ਚ, ਫਿਰ ਤਾਂ ਅਸੀਂ ਉਹਨੂੰ ਗਾ ਲਈਏ, ਉਹਦਾ ਅੰਤ ਪਾ ਲਈਏ। ਜਿਹਬਾ ਏਕ ਕਵਨ ਗੁਣ ਕਹੀਐ, ਤੂੰ ਤੇ ਸੱਚੇ ਪਾਤਸ਼ਾਹ ਗੁਣਾਂ ਦਾ ਖਜ਼ਾਨਾ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਕਿ ਸੱਚੇ ਪਾਤਸ਼ਾਹ ਤੇਰੇ ਕਿਹੜੇ ਕਿਹੜੇ ਗੁਣ ਗਾਵਾ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਤੇ ਸੱਚੇ ਪਾਤਸ਼ਾਹ ਗੁਣਾਂ ਦਾ ਸਾਗਰ ਹੈ।
ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੂੰ ਤੇ ਬਹੁਤ ਵੱਡਾ ਹੈ, ਤੂੰ ਤੇ ਬਹੁਤ ਉੱਚਾ ਹੈ, ਤੇਰੇ ਗੁਣ ਅਸੀਂ ਕੀ ਕੀ ਗਾਵਾਂਗੇ। ਜਿੰਨੇ ਕੁ ਗੁਣ ਸਾਨੂੰ ਮਿਲਦੇ ਆ ਓਨੇ ਕੁ ਗਾਉਂਦੇ ਰਹਿੰਦੇ ਆ, ਜਿੰਨੇ ਕੁ ਗੁਣ ਮਿਲਦੇ ਆ ਓਨੇ ਕੁ ਗਾਉਂਦੇ ਰਹਿੰਦੇ ਆ, ਪਰ ਤੇਰਾ ਅੰਤ ਨਹੀਂ ਪਾਇਆ ਜਾਂਦਾ। ਤੇਰਾ ਅੰਤ ਨਹੀਂ, ਕਿਉਂਕਿ ਤੂੰ ਬੇਅੰਤ ਹੈ। ਜਿਹਦੇ ਨਾਲ ਬੇਅੰਤ ਲਿਖਿਆ ਜਾਵੇ ਨਾ, ਉਹਦਾ ਫਿਰ ਅੰਤ ਥੋੜਾ ਹੁੰਦਾ। ਜਿਵੇਂ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਹੁਣ ਜੇ ਬੰਦਾ ਪਰਮਾਤਮਾ ਦਾ ਅੰਤ ਪਾਉਣ ਵਾਸਤੇ ਚੱਲਦਾ ਹੈ ਨਾ, ਆਪਾਂ ਪਹਿਲਾਂ ਵੀ ਕਿੰਨੇ ਵਾਰੀ ਗੱਲ ਕੀਤੀ ਹੈ ਕਿ ਜੇ ਆਕਾਸ਼ ਦੇ ਵਿੱਚ ਉੱਡਦਾ ਪੰਛੀ ਉਹ ਕਵੇ ਮੈਂ ਆਕਾਸ਼ ਦਾ ਅੰਤ ਪਾ ਲਾਂਗਾ, ਕਹਿੰਦੇ ਤੇਰੀ ਉਮਰ ਥੋੜੀ ਹੈ, ਤੂੰ ਆਕਾਸ਼ ਦਾ ਅੰਤ ਕਿਵੇਂ ਪਾ ਲੇਗਾ? ਉਹ ਤੇ ਬਹੁਤ ਮਹਾਨ ਹੈ, ਵੱਡਾ ਹੈ, ਬੇਅੰਤ ਹੈ। ਤੇ ਕਹਿੰਦੇ ਜੇ ਤੂੰ ਅੰਤ ਪਾਉਣ ਦੇ ਪਿੱਛੇ ਚੱਲਿਆ, ਕਹਿੰਦੇ ਪਾਗਲ ਹੈ, ਵਿੱਚੇ ਖਤਮ ਹੋ ਜਾਏਗਾ, ਮਰ ਜਾਏਗਾ। ਇਸੇ ਤਰ੍ਹਾਂ ਹੀ ਸਮੁੰਦਰ ਦੇ ਵਿੱਚ ਤੈਰਦੀ ਹੈ ਮੱਛੀ, ਜੇ ਉਹ ਮੱਛੀ ਕਵੇ ਮੈਂ ਇਸ ਸਮੁੰਦਰ ਦਾ ਅੰਤ ਪਾਵਾਂਗੇ, ਗੁਰੂ ਸਾਹਿਬ ਕਹਿੰਦੇ ਤੂੰ ਵੀ ਪਾਗਲ ਹੈ, ਤੂੰ ਵੀ ਬੇਸਮਝ ਹੈ, ਕਿਉਂਕਿ ਸਮੁੰਦਰ ਬਹੁਤ ਵੱਡਾ ਹੈ, ਤੇਰੀ ਉਮਰ ਬਹੁਤ ਘੱਟ ਹੈ, ਤੂੰ ਇਹਦਾ ਅੰਤ ਨਹੀਂ ਪਾ ਸਕਦੀ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨੇ ਕਿਹਾ ਜਿਹੜੀ ਗੁਰਬਾਣੀ ਹੈ, ਆਹ ਜਿਹੜਾ ਪਰਮਾਤਮਾ ਹੈ ਨਾ, ਆਹ ਜਿਹੜਾ ਸਾਰਾ ਸੰਸਾਰ ਦਿਸ ਰਿਹਾ ਹੈ, ਕਹਿੰਦੇ ਇਹ ਵੀ ਬਹੁਤ ਮਹਾਨ ਹੈ, ਬਹੁਤ ਵੱਡਾ ਹੈ। ਜੇ ਅਸੀਂ ਕਹੀਏ ਮੈਂ ਇਹਦਾ ਅੰਤ ਪਾ ਲਾਂਗਾ, ਕਹਿੰਦੇ ਉਮਰ ਤੇ ਬਹੁਤ ਘੱਟ ਹੈ, ਉਮਰ ਤੇ ਪੰਜਾਹ ਸੱਠ ਸੱਤਰ ਸਾਲ ਤੇ ਰਹੇਗੀ, ਕਹਿੰਦੇ ਇਹਦਾ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਚਾਹੇ ਦਸ ਜਨਮ ਧਾਰਨ ਕਰ ਲਏ, ਕਹਿੰਦੇ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾਣਾ। ਜੇ ਪਰਮਾਤਮਾ ਦੇ ਅੰਤ ਵੱਲ ਨੂੰ ਚੱਲਿਆ, ਕਹਿੰਦੇ ਵਿੱਚੇ ਸੜ ਜਾਏਗਾ, ਮਰ ਜਾਏਗਾ, ਗਲ ਜਾਏਗਾ, ਕਹਿੰਦੇ ਉਹਦਾ ਅੰਤ ਨਹੀਂ ਪਾਇਆ ਜਾ ਸਕਣਾ। ਬਸ ਆਨੰਦ ਲੈਣਾ, ਅਸੀਂ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਚੋਂ ਆਨੰਦ ਲੈਣਾ ਬਸ। ਮੱਛੀ ਸਮੁੰਦਰ 'ਚ ਰਵੇ, ਬਸ ਉਹਦਾ ਆਨੰਦ ਲਵੇ, ਪੰਛੀ ਆਕਾਸ਼ 'ਚ ਉੱਡਦਾ, ਬਸ ਉਹਦਾ ਅੰਤ ਲਵੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ, ਤੇਰਾ ਅੰਤ ਨਹੀਂ ਪਾਇਆ ਜਾਂਦਾ, ਕਿਉਂਕਿ ਤੂੰ ਬਹੁਤ ਵੱਡਾ ਹੈ, ਤੂੰ ਬਹੁਤ ਮਹਾਨ ਹੈ, ਤੇਰਾ ਅੰਤ ਨਹੀਂ ਪਾਇਆ ਜਾਂਦਾ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤੇਰੇ ਤੋਂ ਟੁੱਟ ਚੁੱਕੇ ਆ, ਤੂੰ ਤੇ ਸਾਡੇ ਕਰੋੜਾਂ ਪਾਪ ਉਹ ਵੀ ਖਤਮ ਕਰਨ ਦੀ ਸਮਰੱਥਾ ਰੱਖਦਾ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਵਿਧੀ ਦਾ ਭਾਵ ਹੁੰਦਾ ਤਰੀਕਾ, ਕਿ ਉਹ ਤਰੀਕਾ ਦੱਸੋ ਜਿਹੜੀ ਤਰੀਕੇ ਦੇ ਨਾਲ ਮੈਂ ਤੁਹਾਡੇ ਵਿੱਚ ਅਭੇਦ ਹੋ ਜਾਂ।
ਸਾਨੂੰ ਤਰੀਕੇ ਬਹੁਤ ਗੁਰੂ ਨੇ ਦੱਸੇ, ਪਰ ਅਸੀਂ ਉਹ ਤਰੀਕਿਆਂ ਵੱਲ ਚੱਲੇ ਨਹੀਂ, ਅਸੀਂ ਗਲਤ ਤਰੀਕਿਆਂ ਵੱਲ ਤੁਰ ਕੇ ਆਪਣਾ ਜੀਵਨ ਬਰਬਾਦ ਕਰ ਲਿਆ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਜਿਹੜਾ ਪਰਮਾਤਮਾ ਸਾਡੇ ਇੱਕ ਨਹੀਂ ਕਰੋੜਾਂ ਪਾਪ ਅਪਰਾਧ ਕੀਤੇ ਹੋਏ ਉਹਨੂੰ ਵੀ ਖਤਮ ਕਰਨ ਦੀ ਸਮਰੱਥਾ ਰੱਖਦਾ ਹੈ, ਫਿਰ ਉਹਦੇ ਨਾਲ ਕਿਉਂ ਨਾ ਜੁੜੀਏ ਅਸੀਂ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਬਿਰਦ ਹੁੰਦਾ ਮੁੱਢ ਕਦੀਮਾਂ ਦਾ ਸੁਭਾਅ, ਕਿ ਪਰਮਾਤਮਾ ਦਾ ਜਿਹੜਾ ਸੁਭਾਅ ਹੈ ਨਾ, ਉਹ ਅੱਜ ਦਾ ਨਹੀਂ ਹੈ, ਉਹ ਤੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਉਹਦਾ ਤਾਂ ਮੁੱਢ ਕਦੀਮਾਂ ਦਾ ਸੁਭਾਅ ਹੈ, ਚਾਹੇ ਤੁਸੀਂ ਜਿੰਨਾ ਮਰਜ਼ੀ ਆਪਣੀ ਜ਼ਿੰਦਗੀ 'ਚ ਮਾੜੇ ਹੋਏ, ਪਰ ਕਹਿੰਦੇ ਇੱਕ ਵਾਰੀ ਗੁਰੂ ਦੇ ਅੱਗੇ ਆ ਕੇ ਆਪਾ ਸਮਰਪਣ ਕਰਦੇ ਹੋ ਕਿ ਸੱਚੇ ਪਾਤਸ਼ਾਹ ਅੱਜ ਤੋਂ ਬਾਅਦ ਅਸੀਂ ਤੇਰੇ ਆ, ਤੇ ਗੁਰੂ ਨੇ ਤੇ ਫਿਰ ਉਹਦੀ ਗਲ ਨਾਲ ਲਾ ਲੈਣਾ। ਹਮ ਅਗਿਆਨ ਅਲਪ ਮਤ ਥੋਰੀ, ਅਸੀਂ ਸੱਚੇ ਪਾਤਸ਼ਾਹ ਗਿਆਨ ਹੈ ਨਹੀਂ ਸਾਡੇ ਕੋਲੇ, ਅਸੀਂ ਅਗਿਆਨੀ ਆ, ਪਰ ਅਸੀਂ ਲੋਕਾਂ 'ਚ ਕਹਿੰਦੇ ਫਿਰਦੇ ਆ ਮੈਨੂੰ ਬਹੁਤ ਗਿਆਨ ਹੈ। ਹਰ ਇੱਕ ਬੰਦਾ ਕਹਿੰਦਾ ਫਿਰਦਾ ਮੈਨੂੰ ਬਹੁਤ ਗਿਆਨ ਹੈ, ਮੈਨੂੰ ਬਹੁਤ ਗਿਆਨ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਮ ਅਗਿਆਨ ਅਲਪ ਮਤ ਥੋਰੀ। ਅਲਪ ਦਾ ਭਾਵ ਹੁੰਦਾ ਘੱਟ, ਕਿ ਮੱਤ ਮੇਰੀ ਬਹੁਤ ਘੱਟ ਹੈ। ਤੁਮ ਆਪਨ ਬਿਰਦ ਰਖਾਵੋ, ਸੱਚੇ ਪਾਤਸ਼ਾਹ ਤੁਸੀਂ ਮੇਰੇ ਤੇ ਕਿਰਪਾ ਕਰੋ, ਤੁਸੀਂ ਉਹ ਮੁੱਢ ਕਦੀਮਾਂ ਵਾਲਾ ਸੁਭਾਅ ਜਿਹੜਾ ਤੁਹਾਡਾ, ਉਹਦੇ ਕਰਕੇ ਮੈਨੂੰ ਤੁਸੀਂ ਆਪਣੇ ਨਾਲ ਜੋੜ ਲਓ। ਚਾਹੇ ਮੇਰੇ ਜੀਵਨ ਦੇ ਵਿੱਚ ਬਹੁਤ ਘਾਟਾਂ ਸੀ, ਚਾਹੇ ਮੇਰਾ ਜੀਵਨ ਬੇਕਾਰ ਸੀ ਪਹਿਲਾਂ, ਪਰ ਸੱਚੇ ਪਾਤਸ਼ਾਹ ਹੁਣ ਤੇ ਮੈਂ ਤੁਹਾਡੇ ਚਰਨਾਂ 'ਚ ਆ ਗਿਆ ਨਾ। ਤੁਮਰੀ ਸ਼ਰਨ ਤੁਮਾਰੀ ਆਸਾ, ਜਦੋਂ ਅਸੀਂ ਇਹ ਗੱਲ ਸਮਝਦੇ ਆ ਨਾ ਕਿ ਤੇਰੀ ਸ਼ਰਨ 'ਚ ਆ ਗਏ ਆ, ਫਿਰ ਤੇ ਪਰਮਾਤਮਾ ਆਪਣੇ ਨਾਲ ਲਾ ਲੈਂਦਾ ਨਾ। ਹਮ ਅਗਿਆਨ ਅਲਪ ਮਤ ਥੋਰੇ, ਤੁਮ ਆਪਨ ਬਿਰਦ ਰਖਾਵੋ। ਉਹ ਸਾਰਿਆਂ ਨੂੰ ਰੱਖਦਾ। ਜੇ ਦ੍ਰੋਪਦੀ ਦੇ ਬਾਬਤ ਲਿਖਿਆ ਨਾ ਭਾਈ ਗੁਰਦਾਸ ਜੀਆਂ ਨੇ ਕਿ ਉਹਨੇ ਇੱਕ ਮਹਾਤਮਾ ਨੂੰ ਆਪਣੀ ਸਾੜੀ ਦੇ ਨਾਲੋਂ ਇੱਕ ਕੱਪੜਾ ਪਾੜ ਕੇ ਦਿੱਤਾ, ਪਰ ਉਹ ਕੱਪੜੇ ਦੇ ਕਰਕੇ ਉਹਦੀ ਇੱਜ਼ਤ ਰਹੀ, ਕਿਉਂਕਿ ਪਰਮਾਤਮਾ ਨੇ ਕਿਹਾ ਇਹਨੇ ਚੰਗਾ ਕੰਮ ਵੀ ਕੀਤਾ ਸੀ। ਜੇ ਅਸੀਂ ਇੱਕ ਵਾਰ ਵੀ ਗੁਰੂ ਦੇ ਕੋਲ ਆ ਗਏ ਨਾ, ਗੁਰੂ ਨੇ ਫਿਰ ਸਾਡੀ ਇੱਜ਼ਤ ਰੱਖ ਲੈਣੀ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਸੱਚੇ ਪਾਤਸ਼ਾਹ, ਅਸੀਂ ਅੱਜ ਤੁਹਾਡੀ ਸ਼ਰਨ ਚ ਆ ਗਏ। ਤੁਮਰੀ ਸ਼ਰਨ ਤੁਹਾਰੀ ਆਸਾ, ਤੁਹਾਡੇ ਤੇ ਮੇਰੀ ਆਸ ਹੈ, ਮੇਰੀ ਆਸ ਹੋਰ ਨਹੀਂ ਕਿਤੇ ਹੈ। ਪਰ ਸਾਡੀਆਂ ਆਸਾਂ ਗੁਰੂ ਤੇ ਬਣੀਆਂ ਹੀ ਨਹੀਂ। ਅਸੀਂ ਬਾਬਾ ਫਰੀਦ ਸਾਹਿਬ ਜੀ ਨੂੰ ਵੇਖੀਏ, ਬਾਬਾ ਫਰੀਦ ਸਾਹਿਬ ਜੀ ਨੂੰ ਚਾਹੇ ਸੱਤ ਅੱਠ ਸਾਲ ਦੀ ਉਮਰ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਹੋ ਗਏ, ਪਰਮਾਤਮਾ 'ਚ ਅਭੇਦ ਹੋ ਗਏ, ਪਰ ਜਦੋਂ ਬਜ਼ੁਰਗ ਹੋ ਗਏ ਨਾ ਬਾਬਾ ਫਰੀਦ ਸਾਹਿਬ, ਉਦੋਂ ਵੀ ਬਾਬਾ ਫਰੀਦ ਸਾਹਿਬ ਕਹਿੰਦੇ ਆ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹ ਫਿਰ ਦੇਖਣ ਕੀ ਆਸ। ਅਜੇ ਵੀ ਮੇਰੇ ਮਨ 'ਚ ਤੁਹਾਨੂੰ ਮਿਲਣ ਦੀ ਆਸ ਹੈ ਸੱਚੇ ਪਾਤਸ਼ਾਹ ਜੀ। ਸਾਡੀਆਂ ਆਸਾਂ ਹੀ ਗਲਤ ਹੋ ਗਈਆਂ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੁਮਰੀ ਸ਼ਰਨ, ਅਸੀਂ ਤੁਹਾਡੀ ਸ਼ਰਨ 'ਚ ਆ ਗਏ ਹਾਂ ਜੀ। ਤੁਮਰੀ ਸ਼ਰਨ ਤੁਹਾਰੀ ਆਸਾ, ਅਸੀਂ ਤੁਹਾਡੇ ਤੇ ਆਸ ਰੱਖ ਲਈ ਹੈ। ਤੁਮ ਹੀ ਸੱਜਣ ਸੁਹੇਲੇ, ਤੁਸੀਂ ਹੀ ਬਹੁਤ ਸੋਹਣੇ ਹੋ, ਤੁਸੀਂ ਹੀ ਸਾਡੇ ਸੱਜਣ ਹੋ, ਤੁਸੀਂ ਹੀ ਸਾਡੀ ਰਾਖੀ ਕਰਨੀ ਹੈ ਸੱਚੇ ਪਾਤਸ਼ਾਹ ਜੀ। ਅਸੀਂ ਸਾਰਾ ਕੁਝ ਛੱਡ ਛਡਾ ਕੇ ਹੁਣ ਤੁਹਾਡੀ ਤੁਹਾਡੀ ਸ਼ਰਨ 'ਚ ਆ ਗਏ ਹਾਂ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਰਾਖੋ ਰਾਖਣ ਹਾਰ ਦਿਆਲਾ। ਸੱਚੇ ਪਾਤਸ਼ਾਹ ਤੁਸੀਂ ਦਇਆਲਵਾਨ ਹੋ, ਤੁਸੀਂ ਹਰ ਇੱਕ ਤੇ ਦਇਆ ਕਰਦੇ ਹੋ, ਤੁਸੀਂ ਹਰ ਇੱਕ ਨੂੰ ਆਪਣੇ ਨਾਲ ਜੋੜਨ ਦੀ ਸਮਰੱਥਾ ਰੱਖਦੇ ਹੋ, ਤੇ ਇਸੇ ਕਰਕੇ ਮੈਨੂੰ ਵੀ ਤੁਸੀਂ ਆਪਣੇ ਨਾਲ ਜੋੜ ਲਓ। ਰਾਖੋ ਰਾਖਣ ਹਾਰ ਦਿਆਲਾ, ਕਿਉਂਕਿ ਕਿਰਪਾਲੂ ਹੈ ਗੁਰੂ ਸਾਹਿਬ। ਜਦੋਂ ਅਸੀਂ ਗੁਰੂ ਕੋਲ ਆਵਾਂਗੇ ਨਾ, ਜਿੰਨੇ ਮਰਜ਼ੀ ਸਾਡੇ ਚ ਔਗਣ ਹੋਣ, ਉਹਨਾਂ ਨੂੰ ਗੁਣਾਂ 'ਚ ਤਬਦੀਲ ਕਰ ਦਿੰਦਾ ਗੁਰੂ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਸੀਂ ਸੱਚੇ ਪਾਤਸ਼ਾਹ ਤੁਹਾਡੇ ਘਰ ਦੇ ਗੋਲੇ ਬਣ ਗਏ ਆ, ਤੁਹਾਡੇ ਘਰ ਦੇ ਗੁਲਾਮ ਬਣ ਗਏ ਆ, ਤੁਹਾਡੇ ਘਰ ਦੇ ਨੌਕਰ ਬਣ ਗਏ ਆ। ਅਸੀਂ ਅਸੀਂ ਨੌਕਰ ਕਦੋਂ ਜੀ? ਅਸੀਂ ਤੇ ਮਾੜਾ ਜਿਹਾ ਅਹੁਦਾ ਮਿਲ ਗਿਆ, ਅਸੀਂ ਤੇ ਕਹਿੰਦੇ ਗੁਰਦੁਆਰਾ ਸਾਹਿਬ ਹੀ ਸਾਡਾ ਹੋ ਗਿਆ। ਅਸੀਂ ਤੇ ਸਾਰਾ ਕੁਝ ਇਦਾਂ ਸਮਝਣ ਲੱਗੇ ਆ। ਪਰ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਿੰਨੀ ਨਿਮਰਤਾ ਉਹਨਾਂ ਦੇ ਵਿੱਚ, ਕਹਿੰਦੇ ਆ ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਸੀਂ ਸੱਚੇ ਪਾਤਸ਼ਾਹ ਤੇਰੇ ਘਰ ਦੇ ਗੋਲੇ ਆ। ਜਦੋਂ ਸਾਡੇ ਵਿੱਚ ਇਹ ਗੱਲ ਆ ਗਈ ਨਾ ਕਿ ਅਸੀਂ ਤੇਰੇ ਘਰ ਦੇ ਕੂਕਰ ਆ, ਤੇਰੇ ਘਰ ਦੇ ਗੋਲੇ ਆ, ਤੇਰੇ ਘਰ ਦੇ ਗੁਲਾਮ ਆ, ਉਦੋਂ ਫਿਰ ਪਰਮਾਤਮਾ ਸਾਡੇ ਦਿਲ 'ਚ ਵਸਦਾ। ਤੇ ਜਦੋਂ ਅਸੀਂ ਕਵਾਂਗੇ ਮੇਰੇ ਕਰਕੇ ਗੁਰਦੁਆਰਾ ਚੱਲਦਾ, ਮੇਰੇ ਕਰਕੇ ਕਥਾ ਹੋ ਰਹੀ ਹੈ, ਮੇਰੇ ਕਰਕੇ ਸੰਗਤ ਜੁੜਦੀ ਹੈ, ਬਸ ਗੁਰੂ ਸਾਹਿਬ ਕਹਿੰਦੇ ਹੁਣ ਤੇਰੇ ਪੱਲੇ ਨਹੀਂ ਰਿਹਾ ਕੁਛ, ਹੁਣ ਤੂੰ ਹੰਕਾਰੀ ਹੋ ਗਿਆ। ਕਿਸੇ ਵਿਦਵਾਨ ਨੇ ਲਿਖਿਆ, ਗੁਰੂ ਨਾਨਕ ਦਾ ਥੜਾ ਇੱਕ ਗਿਆ ਤੇ ਦੂਜਾ ਖੜਾ। ਜੇ ਅਸੀਂ ਕਹੀਏ ਨਾ ਕਿ ਗ੍ਰੰਥੀ ਸਿੰਘ ਜਾਂ ਕੋਈ ਕਥਾਵਾਚਕ, ਵੀ ਇਹਨਾਂ ਕਰਕੇ ਗੁਰਦੁਆਰਾ ਚੱਲ ਰਿਹਾ। ਕਹਿੰਦੇ ਤੁਸੀਂ ਬਾਹਰ ਨਿਕਲਣ ਦੀ ਤੇ ਗੱਲ ਕਰੋ, ਇੱਥੇ ਤੇ ਕਹਿੰਦੇ ਸੌ ਹੋਰ ਆ ਜਾਣ। ਇਹ ਮਾਣ ਨਾ ਕਰ ਲਈਏ। ਕਹਿੰਦੇ ਜਿੱਦੇ ਮਾਣ ਕਰ ਲਿਆ, ਉਹਦੇ ਸਮਝ ਲਓ ਤੁਹਾਡੇ ਪੱਲੇ ਰੱਖ ਕੱਖ ਨਹੀਂ ਰਿਹਾ। ਇੱਥੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਕਿ ਗੋਲੇ ਬਣ ਜਾਓ, ਉਹਦੇ ਸੇਵਕ ਬਣ ਜਾਓ, ਫਿਰ ਤੁਹਾਡੇ ਅੰਦਰ ਕਹਿੰਦੇ ਪਰਮਾਤਮਾ ਪ੍ਰਤੀ ਪਿਆਰ ਬਣਨਾ। ਜੇ ਹੰਕਾਰ 'ਚ ਚੱਲੇ, ਫਿਰ ਕਹਿੰਦੇ ਖਾਲੀ ਰਹੋਗੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਨਾ ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।